ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਜਿਹੜਾ ਇਹਨਾਂ ਸਾਡੇ ਪੰਜਾਬ ਦੀ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕੀਤੀ ਆ, ਉਹਦਾ ਵਿਰੋਧ ਕਰਦਿਆਂ ਅਸੀਂ ਇਹਨਾਂ ਦੇ ਪੁਤਲੇ ਬਣਾ ਕੇ ਹਰ ਪਿੰਡ ਪਿੰਡ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਬ੍ਰਾਹਮਕੇ ਦੀਆਂ ਜਿੱਥੇ ਫੌਜਾਂ ਸੰਗਤਾਂ ਹੈਗੀਆਂ ਨੇ, ਉੱਥੇ ਉੱਥੇ ਪਿੰਡ ਪਿੰਡ, ਇੱਕ ਇੱਕ ਪਿੰਡ ਦੀ, ਕੱਲੀ ਕੱਲੀ ਪਿੰਡ ਦੀ ਇਕਾਈ ਵੱਖੋ ਵੱਖਰਾ ਇਹਨਾਂ ਸਰਕਾਰਾਂ ਦਾ ਪਿੱਟ ਸਿਆਪਾ ਕਰਾਂਗੇ ਤੇ ਕਰਦੇ ਆ ਤੇ ਅੱਗੇ ਵੀ ਸੰਘਰਸ਼ ਲੜਦੇ ਰਹੇ ਆ ਤੇ ਗਾਂਹ ਵੀ ਲੜਦੇ ਰਵਾਂਗੇ। ਜਿੰਨਾ ਚਿਰ ਸਰਕਾਰਾਂ, ਜਿੰਨਾ ਚਿਰ ਗੋਡੇ ਨਹੀਂ ਟੇਕਦੀਆਂ। ਅੱਗੇ ਵੀ ਅਸੀਂ 19, 20 ਤੇ 21 ਦੇ ਵਿੱਚ ਇਹ ਸਰਕਾਰਾਂ ਨੂੰ ਨਵਾ ਕੇ ਤੇ ਉਦੋਂ ਇਹਨਾਂ ਨੇ, ਮੋਦੀ ਸਰਕਾਰ ਨੇ ਮੰਨ ਕੇ ਇਹ ਕਾਨੂੰਨ ਵਾਪਸ ਲਏ ਸੀ। ਉਦੋਂ ਇਹਨਾਂ ਨੇ ਬਾਅਦ ਦੇ ਵਿੱਚ ਫੇਰ ਕਾਨੂੰਨ ਇਹਨਾਂ ਨੇ ਫੇਰ ਲਾਗੂ ਕਰਤੇ। ਫੇਰ ਅਸੀਂ 15 ਮਹੀਨੇ ਇਹਨਾਂ ਦਾ ਪਿੱਟ ਸਿਆਪਾ ਕੀਤਾ ਸਰਕਾਰਾਂ ਦਾ, ਸ਼ੰਭੂ ਬਾਰਡਰ ਤੇ ਬਹਿ ਗਏ, ਖਨੌਰੀ ਬਾਰਡਰ ਤੇ ਬਹਿ ਗਏ। ਤੇ ਹੁਣ ਵੀ ਜਿੰਨਾ ਚਿਰ ਇਹ ਸਰਕਾਰ ਗੋਡੇ ਨਹੀਂ ਟੇਕਦੀ, ਓਨਾ ਚਿਰ ਸੰਘਰਸ਼ ਲੜਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਜੋ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ 15, 16 ਤੇ 17 ਨਵੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਬਿਜਲੀ ਸੋਧ ਬਿੱਲ ਜੋ ਮੋਦੀ ਸਰਕਾਰ ਨੇ ਰਾਜ ਸਰਕਾਰਾਂ ਨੂੰ ਭੇਜਿਆ, ਭਗਵੰਤ ਮਾਨ ਸਰਕਾਰ ਨੂੰ ਉਹਦਾ ਖਰੜਾ ਜਿਹੜਾ ਉਹ ਭੇਜਿਆ ਵਾ ਤੇ ਉਹਦੇ ਤੇ ਰਾਏ ਮਸ਼ਵਰਾ ਲੈਣ ਦੇ ਸਬੰਧ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਜਿਹੜਾ ਉਹ ਪੁਤਲੇ ਫੂਕੇ ਜਾਣ ਦਾ ਐਲਾਨ ਕੀਤਾ ਗਿਆ ਸੀ। ਤੇ ਅੱਜ ਕੱਲ੍ਹ ਤੋਂ ਜਿਹੜੇ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਪੁਤਲੇ ਜਿੱਥੇ ਫੂਕੇ ਜਾ ਰਹੇ, ਉੱਥੇ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜ਼ੋਨ ਮੱਲਾਂਵਾਲਾ ਦੇ ਪਿੰਡ ਫਤਿਹਵਾਲਾ ਦੇ ਵਿੱਚ ਪੂਰੇ ਨਗਰ ਦੇ ਕਿਸਾਨ ਮਜ਼ਦੂਰ ਨੌਜਵਾਨ ਇਕੱਤਰ ਹੋ ਕੇ ਮੋਦੀ ਸਰਕਾਰ ਦੇ, ਭਗਵੰਤ ਮਾਨ ਸਰਕਾਰ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਵਾ ਤੇ ਰੋਸ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਆ। ਮੰਗ ਕਰਦੇ ਆ ਕਿ ਬਿਜਲੀ ਸੋਧ ਬਿੱਲ ਜਿਹੜਾ 2025, ਉਹਦਾ ਖਰੜਾ ਜੋ ਭਗਵੰਤ ਮਾਨ ਸਰਕਾਰ ਨੂੰ ਭੇਜਿਆ ਗਿਆ, ਉਹ ਵਾਪਸ ਲਿਆ ਜਾਵੇ ਤੇ ਭਗਵੰਤ ਮਾਨ ਸਰਕਾਰ ਵੀ ਇਹ 'ਤੇ ਜਵਾਬ ਦੇਵੇ ਕਿ ਬਿਜਲੀ ਜਿਹੜਾ ਉਹ ਰਾਜਾਂ ਦਾ ਵਿਸ਼ਾ ਵਾ, ਇਸ ਕਰਕੇ ਇਹਦਾ ਕੇਂਦਰੀਕਰਨ ਨਾ ਕੀਤਾ ਜਾਵੇ ਤੇ ਬਿਜਲੀ ਜਿਹੜਾ ਪੂਰਨ ਤੌਰ ਤੇ ਨਿੱਜੀ ਹੱਥਾਂ ਦੇ ਵਿੱਚ ਜਾਣ ਤੋਂ ਜਿਹੜੀ ਆ ਉਹ ਰੋਕਿਆ ਜਾਵੇ। ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਵੀ ਅਸੀਂ ਵਿੱਚ ਕਟਹਿਰੇ ਖੜ੍ਹਾ ਕਰਦੇ, ਕਿਉਂਕਿ ਇਹ ਚੁੱਪ ਬੈਠੀ ਆ। ਤੇ ਜੇਕਰ ਬਿਜਲੀ ਪੂਰਨ ਤੌਰ ਤੇ ਨਿੱਜੀ ਹੱਥਾਂ ਦੇ ਵਿੱਚ ਜਾਂਦੀ ਆ, ਜਿੱਥੇ ਉਤਪਾਦਨ ਦੇ ਸਮਝੌਤੇ ਪਿਛਲੀਆਂ ਸਰਕਾਰਾਂ ਨੇ ਇਹ ਜਿਹੜਾ ਪ੍ਰਾਈਵੇਟ ਘਰਾਣਿਆਂ ਨਾਲ ਕੀਤੇ ਆ, ਉੱਥੇ ਹੀ ਜਿਹੜਾ ਬਿਜਲੀ ਵੇਚਣ ਦੇ ਸਮਝੌਤੇ ਵੀ ਜੇਕਰ ਇਹ ਬਿੱਲ ਲਾਗੂ ਹੋ ਜਾਂਦਾ ਤੇ ਇਹ ਨਿੱਜੀ ਹੱਥਾਂ ਦੇ ਵਿੱਚ ਚਲੇ ਜਾਣਗੇ ਤੇ ਮਨਮਰਜ਼ੀ ਦੇ ਰੇਟਾਂ ਦੇ ਉੱਤੇ ਖਪਤਕਾਰਾਂ ਨੂੰ ਬਿਜਲੀ ਦੇਣਗੇ। ਪ੍ਰੀਪੇਡ ਮੀਟਰ ਜਿਹੜੇ ਉਹ ਲਾਏ ਜਾਣਗੇ, ਜਿਹੜੇ ਚਿੱਪ ਵਾਲੇ ਸਮਾਰਟ ਮੀਟਰ ਲਾਏ ਜਾ ਰਹੇ ਆ, ਇਹ ਪ੍ਰੀਪੇਡ ਦੇ ਵਿੱਚ ਤਬਦੀਲ ਕਰ ਦਿੱਤੇ ਜਾਣਗੇ। ਜਿੰਨੀਆਂ ਸਬਸਿਡੀਆਂ, ਚਾਹੇ 300 ਯੂਨਿਟ ਦੀ ਮਾਫੀ, ਚਾਹੇ ਕਿਸਾਨਾਂ ਨੂੰ ਬੰਬੀਆਂ ਦੇ ਬਿੱਲ ਆ, ਸਬਸਿਡੀ ਮਿਲ ਰਹੀ ਆ, ਉਹ ਖਤਮ ਕਰ ਦਿੱਤੀ ਜਾਊਗੀ ਜੇਕਰ ਨਿੱਜੀ ਹੱਥਾਂ ਦੇ ਵਿੱਚ ਜਾਂਦਾ ਵਾ। ਤੇ ਇਹ ਸਾਡੀ ਮੰਗ ਆ ਵੀ ਇਹਨੂੰ ਜਿਹੜਾ ਤੁਰੰਤ ਇਸ ਖਰੜੇ ਦਾ ਜਵਾਬ ਭੇਜ ਕੇ ਇਹ ਬਿਜਲੀ ਸੋਧ ਬਿੱਲ ਹੋਣ ਤੋਂ ਜਿਹੜਾ ਇਹ ਰੋਕਿਆ ਜਾਵੇ, ਮੋਦੀ ਸਰਕਾਰ ਵਾਪਸ ਲਵੇ ਇਸ ਬਿੱਲ ਨੂੰ। ਨਾਲ ਹੜ੍ਹ ਪੀੜਤਾਂ ਦੀਆਂ ਮੰਗਾਂ ਕਿ ਤੁਰੰਤ ਜਿਹੜਾ ਭਗਵੰਤ ਮਾਨ ਸਰਕਾਰ ਮੁਆਵਜ਼ਾ ਦੇਵੇ, ਆਬਾਦਗਾਰ ਕਿਸਾਨਾਂ ਨੂੰ ਵੀ ਮੁਆਵਜ਼ਾ ਜਿਹੜਾ 19 ਦੀਆਂ ਗਰਦੌਰੀਆਂ ਜਿਨ੍ਹਾਂ ਦੀਆਂ ਤੋੜੀਆਂ ਗਈਆਂ, ਉਹਨਾਂ ਦਾ ਵੀ ਦਿੱਤਾ ਜਾਵੇ। ਜਿਹੜੇ ਹੜ੍ਹਾਂ ਕਾਰਨ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਚਲੇ ਗਏ ਆ ਜਾਂ ਹੜ੍ਹਾਂ ਦੀ ਫਸਲ ਦੀ ਬਰਬਾਦੀ ਕਰ ਸਦਮਾ ਲੱਗਣ ਦੇ ਕਰਕੇ ਮੌਤਾਂ ਜਿਹੜੇ ਨੌਜਵਾਨਾਂ ਦੀਆਂ ਜਾਂ ਜਿਹੜੇ ਜੀਆਂ ਦੀਆਂ ਹੋਈਆਂ, ਉਹਨਾਂ ਦੀਆਂ ਫਾਈਲਾਂ ਮੁਕੰਮਲ ਕਰਕੇ ਉਹਨਾਂ ਦੇ ਪਰਿਵਾਰਾਂ ਨੂੰ ਜੋ ਬਣਦੀ ਸਹਾਇਤਾ, ਉਹ ਜਿਹੜੀ 10 ਲੱਖ ਰੁਪਏ ਸਾਡੀ ਮੁਆਵਜ਼ੇ ਦੀ ਮੰਗ ਆ, ਉਹ ਹਰੇਕ ਪਰਿਵਾਰ ਨੂੰ ਉਹ ਵੀ ਦਿੱਤੀ ਜਾਵੇ। ਜੇ ਕਿਸੇ ਦਾ ਪਸ਼ੂ ਦੀ ਡੈਥ ਹੋਈ ਆ ਹੜ੍ਹਾਂ ਦੇ ਦੌਰਾਨ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਸਾਰੀਆਂ ਜਿਹੜੀਆਂ ਇਹ ਮੰਗਾਂ ਨੂੰ ਲੈ ਕੇ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਉਹ ਅਸੀਂ ਕਰ ਰਹੇ ਹਾਂ। ਜੇਕਰ ਮੋਦੀ ਸਰਕਾਰ ਪਿੱਛੇ ਨਹੀਂ ਹਟਦੀ, ਜੋ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅਗਲਾ ਐਲਾਨ ਕੀਤਾ ਜਾਊਗਾ, ਉਹਨੂੰ ਵੀ ਅਣਬਿਨ ਲਾਗੂ ਕੀਤਾ ਜਾਊਗਾ। ਤੇ 10 ਦਸੰਬਰ ਨੂੰ ਪੂਰੇ ਪੰਜਾਬ ਦੇ ਬਿਜਲੀ ਘਰਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਵੀ ਖਪਤਕਾਰਾਂ ਦੇ ਜਿਹੜੇ ਸਮਾਰਟ ਮੀਟਰ ਲਾਏ ਗਏ ਆ, ਉਹਨਾਂ ਦੇ ਸਮਾਰਟ ਮੀਟਰ ਪੁੱਟ ਕੇ 10 ਦਸੰਬਰ ਨੂੰ ਬਿਜਲੀ ਘਰਾਂ ਦੇ ਵਿੱਚ ਜਮ੍ਹਾਂ ਕਰਾਏ ਜਾਣਗੇ। ਬਿਜਲੀ ਨਿੱਜੀਕਰਨ ਦੇ ਵਿਰੋਧ ਦੇ ਵਿੱਚ ਪੂਰਨ ਤੌਰ ਤੇ ਲਹਿਰ ਜਿਹੜੀ ਇਹ ਵੱਡਾ ਜਿਹੜਾ ਇਹਨੂੰ ਬਲ ਮਿਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।